ਰਾਤ ਵੇਲੇ ਸੜਕਾਂ ਤੇ ਚੱਲਣ ਵਾਲੇ ਵਾਹਨ ਚਾਲਕ ਹੁਣ ਸਾਵਧਾਨ ਹੋ ਜਾਣ, ਕਿਉਂਕਿ ਅੱਧੀ ਰਾਤ ਨੂੰ ਇਹ ਡਰਾਵਨੀ ਖੇਡ ਜੋ ਹੈ ਸ਼ੁਰੂ ਹੋ ਜਾਂਦੀ ਹੈ। ਅਸਲ ਵਿੱਚ ਪੁਲਿਸ ਦੇ ਦਾਅਵਿਆਂ ਤੇ ਸਵਾਲ ਚੁੱਕ ਰਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਜਾ ਰਹੀ ਹੈ। ਅੱਧੀ ਰਾਤ ਤੋਂ ਬਾਅਦ ਮੋਹਾਲੀ ਤੇ ਹੋਰਨਾਂ ਸ਼ਹਿਰਾਂ ਦੀਆਂ ਸੜਕਾਂ ਤੇ ਵਾਹਨ ਚਾਲਕਾਂ ਨੂੰ ਕੁੜੀਆਂ ਦੇ ਭੇਸ ਦੇ ਵਿੱਚ ਮੁੰਡੇ ਰੋਕ ਰਹੇ ਨੇ ਤੇ ਵੱਖ-ਵੱਖ ਤਰੀਕਿਆਂ ਨਾਲ ਪੈਸੇ ਮੰਗ ਰਹੇ ਨੇ। ਇਸ ਕਾਰਨ ਪੀਸੀਆਰ ਦੀ ਗਸ਼ਤ ਤੇ ਗੰਭੀਰ ਸਵਾਲ ਖੜੇ ਹੋ ਗਏ ਨੇ। ਰਾਤ ਨੂੰ ਨਾਕਿਆਂ ਦੇ ਬਾਵਜੂਦ ਸਥਿਤੀ ਖਰਾਬ ਹੋ ਚੁੱਕੀ ਹੈ। ਕਈ ਲੋਕਾਂ ਨੇ ਇਹਨਾਂ ਕੁੜੀਆਂ ਖਿਲਾਫ ਰਿਪੋਰਟ ਵੀ ਕੀਤੀ ਹੈ, ਜੋ ਕਿ ਵਾਹਨਾਂ ਨੂੰ ਰੋਕ ਕੇ ਖਿੜਕੀਆਂ ਤੇ ਹੱਥ ਮਾਰਦੀਆਂ ਨੇ। ਅਸਲ ਵਿੱਚ ਇੱਕ ਵੀਡੀਓ ਦੇਖੀ ਜਾ ਰਹੀ ਹੈ, ਜਿਸ ਵਿੱਚ ਫੇਜ਼ ਤਿੰਨ ਬੀ ਟੂ ਮਾਰਕੀਟ ਨੇੜੇ ਦੀ ਹੈ, ਜਿਸ ਵਿੱਚ ਬਦਮਾਸ਼ਾਂ ਦਾ ਸਮੂਹ ਵਾਹਨ ਰੋਕਣ ਤੋਂ ਬਾਅਦ ਡਰਾਈਵਰਾਂ ਵੱਲੋਂ ਖਿੜਕੀਆਂ ਹੇਠਾਂ ਨਾ ਕਰਨ ਤੇ ਗਾਲਾਂ ਕੱਢ ਰਿਹਾ ਹੈ ਤੇ ਸਥਾਨਕ ਲੋਕਾਂ ਦਾ ਦੋਸ਼ ਹੈ ਕਿ ਇਹ ਗਰੁੱਪ ਜੋ ਹੈ ਅੱਧੀ ਰਾਤ ਤੋਂ ਬਾਅਦ ਬਿਨਾਂ ਕਿਸੇ ਪੁਲਿਸ ਦਖਲ ਦੇ ਖੁੱਲ੍ਹੇਆਮ ਸੜਕਾਂ ਤੇ ਘੁੰਮ ਰਿਹਾ ਹੈ। ਜ਼ੀਰਕਪੁਰ ਪਟਿਆਲਾ ਹਾਈਵੇ ਤੇ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿੱਥੇ ਜ਼ਬਰਦਸਤੀ ਵਾਹਨਾਂ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਟਨਾਵਾਂ ਦੇ ਕਾਰਨ ਨਾ ਸਿਰਫ ਲੋਕਾਂ ਵਿੱਚ ਖੌਫ ਪੈਦਾ ਕਰ ਦਿੱਤਾ ਗਿਆ ਹੈ, ਸਗੋਂ ਮੁੱਖ ਜਿਹੜੀਆਂ ਸੜਕਾਂ ਹੈ ਉਹਨਾਂ ਤੇ ਵੀ ਪੁਲਿਸ ਦੀ ਮੌਜੂਦਗੀ ਦੀ ਘਾਟ ਵੀ ਉਜਾਗਰ ਕੀਤੀ ਗਈ ਹੈ। ਇਸ ਬਾਰੇ ਜ਼ਿਲ੍ਹਾ ਪੁਲਿਸ ਮੁਖੀ ਹਰਮਨਦੀਪ ਸਿੰਘ ਹਾਂਸ ਨੇ ਕਿਹਾ ਹੈ ਕਿ ਡੀਐਸਪੀ ਪੱਧਰ ਦੇ ਅਧਿਕਾਰੀਆਂ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਹਨ ਤੇ ਜੋ ਕਿ ਹੁਣ ਇਹਨਾਂ ਘਟਨਾਵਾਂ ਨੂੰ ਰੋਕਣਗੀਆਂ।